ਨਰਿੰਦਰ।
ਠੀਕ ਹੈ, ਕੋਈ ਨਾਲ ਹੁਣ ਤੁਸੀਂ ਕਰਵਾ ਦੋ ਨਾਲ। ਠੀਕ ਹੈ।
ਆ ਜਾਓ, ਹੁਣ ਤੁਸੀਂ ਆ ਜਾਓ। ਬਸ ਤੁਸੀਂ ਖੜੋ, ਖੜੋ, ਖੜੋ।
ਰੇਂਜਰ ਸਟੂਡੀਓ ਆਏ ਹੋਏ ਹੈ ਨਿੰਦਰ ਦੀ ਇਹ ਮਾਫੀਆ ਅਪੀਲ ਰਿਲੀਜ਼ ਕਰਨ ਵਾਸਤੇ।
ਮਾਫੀਆ।
ਬਹੁਤ ਹੀ ਵਧੀਆ, ਮੈਂ ਇਹਨਾਂ ਦੇ ਗੀਤ ਸੁਣੇ ਹੈ, ਬਹੁਤ ਹੀ ਵਧੀਆ ਹੈ ਔਰ ਬੜੇ ਸੁਰੀਲੇ ਇਹ ਗਾ ਗਾਇਕ ਹੈ। ਬੜੀ ਵਧੀਆ ਟ੍ਰੇਨਿੰਗ ਲਿੱਤੀ ਹੋਈ ਹੈ ਇਹਨਾਂ ਨੇ। ਔਰ ਦਲਜੀਤ ਜੀ, ਇਹ ਮੇਰੇ ਬਹੁਤ ਹੀ ਪਿਆਰੇ ਦੋਸਤ ਹੈ ਔਰ ਇਹਨਾਂ ਦੀ ਇਹ ਮਿਹਨਤ ਹੈ ਕਿ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੈ ਔਰ ਸੰਗੀਤ ਨੂੰ ਇਹ ਡੇ ਬਾਈ ਡੇ ਪ੍ਰਫੁੱਲਿਤ ਕਰ ਰਹੇ ਹੈ, ਅੱਗੇ ਵਧਾ ਰਹੇ ਹੈ। ਇਹਨਾਂ ਦੀ ਮਾਫੀਆ ਅਪੀਲ ਵਾਸਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹੈ ਤੇ ਅੱਗੇ ਨੂੰ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਸਾਡਾ ਤੇ ਬਾਕੀ ਸਰੋਤਿਆਂ ਦਾ ਮਨੋਰੰਜਨ ਕਰਦੇ ਰਹਿਣਗੇ। Thank you.
ਆਉਣ ਤੇ ਇਹਨਾਂ ਦੇ ਦਰਸ਼ਨ ਦੇਣਾ ਸਾਡੇ ਵਾਸਤੇ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ। ਇਹਨਾਂ ਦਾ ਆਸ਼ੀਰਵਾਦ ਸਾਨੂੰ ਹਮੇਸ਼ਾ ਹੀ ਅਸੀਂ ਲੋੜਦੇ ਰਹਾਂਗੇ ਏਦਾਂ ਹੀ। ਬਾਬਾ ਜੀ।
Thank you, ਵਧਾਈ ਹੋ ਤੁਹਾਨੂੰ ਬਹੁਤ ਬਹੁਤ।
Thank you ਜੀ, ਤੁਹਾਨੂੰ ਬਹੁਤ ਬਹੁਤ ਬੱਚੇ ਦਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ।
ਦੇਖੋ, ਇਹ ਜਿਹੜਾ ਸੰਗੀਤ ਹੈ, ਇਹ ਜਦ ਤੋਂ ਮੇਰਾ ਖਿਆਲ ਹੈ ਕਿ ਇਹ ਧਰਤੀ ਪਰਮਾਤਮਾ ਨੇ ਸਿਰਜੀ ਹੈ, ਉਦੋਂ ਤੋਂ ਹੀ ਸੰਗੀਤ, ਚਾਹੇ ਉਹ ਸ਼ਿਵਜੀ ਭਗਵਾਨ ਹੈ ਤਾਂ ਉਹਨਾਂ ਦੇ ਹੱਥ ਵਿੱਚ ਡਮਰੂ ਦਿਖਾਇਆ, ਕ੍ਰਿਸ਼ਨ ਭਗਵਾਨ ਦੇ ਹੱਥ ਵਿੱਚ ਬਾਂਸਰੀ ਦਿਖਾਈ ਹੈ, ਗੁਰੂ ਨਾਨਕ ਦੇਵ ਜੀ ਦੇ ਨਾਲ ਰਬਾਬ ਹੈ। ਤੇ ਮਤਲਬ ਜਿੰਨੇ ਵੀ ਸਾਡੇ ਮਹਾਪੁਰਸ਼ ਹੋਏ ਹੈ, ਜਿਨ੍ਹਾਂ ਨੂੰ ਦੇਖ ਕੇ ਉਹਨਾਂ ਦੀ ਅਸੀਂ ਸਿੱਖਿਆ ਤੇ ਚੱਲਦੇ ਹੋਏ ਇਸ ਸੰਗੀਤ ਨੂੰ, ਇਸ ਆਰਟ ਨੂੰ ਅੱਗੇ ਵਧਾ ਰਹੇ ਹੈ।
ਮੈਂ ਇਹੀ ਆਸ ਕਰਦਾ ਹਾਂ ਕਿ ਇਹ ਬੱਚੇ ਜਿਹੜੇ ਸੰਗੀਤ ਦੀ ਇੱਥੇ ਅਹ, ਹੋਰ ਵੀ ਨਵੇਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੈ, ਮਿਊਜ਼ਿਕ ਰਿਕਾਰਡ ਕਰ ਰਹੇ ਹੈ, ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਔਰ ਇਹ ਦਲਜੀਤ ਜੀ, ਜਿਨ੍ਹਾਂ ਦੇ ਮਤਲਬ ਸ਼ੁਭ ਇੱਛਾਵਾਂ ਦੇ ਕਾਰਨ ਇਹ ਸਟੂਡੀਓ ਬਣਿਆ ਹੈ, ਔਰ ਇਹੀ ਜਿਹੀ ਜਗ੍ਹਾ ਇਹ ਸਟੂਡੀਓ ਬਣਿਆ ਹੈ ਕਿ ਚਾਰੇ ਪਾਸੇ ਕਾਲਜ ਹੈ, ਯੂਨੀਵਰਸਿਟੀ ਹੈ, ਔਰ ਇੱਥੇ ਆ ਕੇ ਐਦਾਂ ਨਹੀਂ ਫੀਲ ਹੁੰਦਾ ਕਿ ਆਪਾਂ ਕਿਸੇ ਪ੍ਰੋਫੈਸ਼ਨਲ ਆਫਿਸ ਦੇ ਵਿੱਚ ਆ ਗਏ ਹੈ। ਆਪਣੇ ਘਰ ਵਰਗਾ, ਫੈਮਿਲੀ ਵਰਗਾ ਐਟਮੋਸਫੀਅਰ ਹੈ। ਤੇ ਜਿਹੜੇ ਵੀ ਨਵੇਂ ਸਿੰਗਰ ਹੋਣ ਜਾਂ ਕੋਈ ਇਸੇ ਤਰ੍ਹਾਂ ਦੇ ਆਪਣੀ ਰਿਕਾਰਡਿੰਗ ਚਾਹੁੰਦੇ ਹੋਣ, ਉਹ ਇੱਥੇ ਆਣ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲੀਅਤ ਇਸ ਸਟੂਡੀਓ ਦੇ ਵਿੱਚ ਮਿਲੇਗੀ। ਮੇਰੀ ਸ਼ੁਭਕਾਮਨਾਵਾਂ ਹੈ ਸਟੂਡੀਓ ਵਾਸਤੇ, ਮਿਊਜ਼ਿਕ ਡਾਇਰੈਕਟਰ ਸਟ੍ਰੇਂਜਰ ਵਾਸਤੇ ਔਰ ਇਹ ਨਵੇਂ ਸਿੰਗਰ ਨਿੰਦਰ ਵਾਸਤੇ ਮੇਰੀ ਬਹੁਤ ਬਹੁਤ ਸ਼ੁਭਕਾਮਨਾ ਹੈ।
ਮੇਰਾ ਦਿਲ ਥਰ ਥਰ ਕੰਬੇ, ਗੱਲ ਤਾਂ ਵਧੂਗੀ।
ਓ ਜਿੱਦਣ ਜੱਟ ਬਾਹਰ ਆ ਗਿਆ ਤਿੰਨ ਸੌ ਦੋ ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ ਤਿੰਨ ਸੌ ਦੋ ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ।
ਨੀਤ ਬਦਲ ਗਈ ਤੇਰੀ, ਕੱਲੀ ਆਉਂਦੀ ਵੇਖ ਨੀਤ ਬਦਲ ਗਈ ਤੇਰੀ ਅੱਖ, ਉੜਦੇ ਪਟੋਲੇ ਵਿੱਚ ਵੱਜੀ ਵੇ, ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ, ਕੀ ਖੱਟ ਲਿਆ ਡਰਾਈਵਰਾ ਛੇੜ ਕੇ ਸੜਕ ਤੇ ਨੱਡੀ ਵੇ, ਕੀ ਖੱਟ ਲਿਆ ਡਰਾਈਵਰਾ।
ਓ ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੱਟ ਆਉਂਦਾ ਸੀ ਪਚਾਸੀਆਂ ਤੇ ਛੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ।